ਸਤਿ ਸ਼੍ਰੀ ਅਕਾਲ ਜੀ। Saada Sikhyat Punjab YouTube School ਵਿੱਚ ਆਪ ਸਭ ਜੀ ਦਾ ਸਵਾਗਤ ਹੈ। ਅੱਜ ਦਾ ਜੋ ਵਿਸ਼ਾ ਹੈ, ਉਹ Current Affairs ਨਾਲ ਸੰਬੰਧਿਤ ਹੈ। ਇਹ ਵਿਸ਼ਾ ਆਪਣੇ ਪੰਜਾਬ ਨਾਲ ਸੰਬੰਧਿਤ ਹੈ। ਬਹੁਤ ਹੀ ਜ਼ਰੂਰੀ ਜੋ ਚਰਚਾ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਜੋ ਹੁਣ ਗਰਮੀ ਦੀਆਂ ਛੁੱਟੀਆਂ ਲੱਗਣਗੀਆਂ, ਸਮਰ ਕੈਂਪ ਲੱਗੂਗਾ, ਉਹ 'ਚ ਤੇਲਗੂ ਭਾਸ਼ਾ ਸਿਖਾਈ ਜਾਊਗੀ ਬੱਚਿਆਂ ਨੂੰ। ਤਾਂ ਸਭ ਤੋਂ ਪਹਿਲਾ ਮੁੱਦਾ ਇਹਦੇ ਵਿੱਚ ਇਹ ਆ ਰਿਹਾ ਕਿ ਇਹ ਕੇਂਦਰੀ ਸਕੀਮ ਦਾ ਹਿੱਸਾ ਹੈ। ਜਿਹੜੀ ਸਕੀਮ ਹੈ, ਉਹਦਾ ਨਾਮ ਹੈ ਏਕ ਭਾਰਤ ਸ਼੍ਰੇਸ਼ਠ ਭਾਰਤ। ਉਸ ਪ੍ਰੋਗਰਾਮ ਤਹਿਤ ਪੰਜਾਬ ਅਤੇ ਆਂਧਰਾ ਪ੍ਰਦੇਸ਼ ਨੂੰ ਜੋੜਿਆ ਗਿਆ ਹੈ। ਤਾਂ ਆਪਾਂ ਹੁਣ ਦੇਖਾਂਗੇ ਕੌਣ ਸਿੱਖੇਗਾ ਤੇਲਗੂ। ਪੰਜਾਬ ਦੇ ਸਰਕਾਰੀ ਸਕੂਲਾਂ ਦੇ 6ਵੀਂ ਤੋਂ 10ਵੀਂ ਤੱਕ ਦੇ ਵਿਦਿਆਰਥੀ ਇਹ ਸਮਰ ਕੈਂਪ ਦੌਰਾਨ ਇਹ ਤੇਲਗੂ ਸਿੱਖਣਗੇ, ਜੋ ਕਿ ਆਂਧਰਾ ਦੀ ਮਾਤ ਭਾਸ਼ਾ ਹੈ। ਕਦੋਂ ਅਤੇ ਕਿੱਥੇ? 26 ਮਈ ਤੋਂ, ਯਾਨੀ ਕੱਲ੍ਹ ਤੋਂ 5 ਜੂਨ ਤੱਕ ਸਰਕਾਰੀ ਸਕੂਲਾਂ ਵਿੱਚ ਹੀ ਜਿਹੜਾ ਸਮਰ ਕੈਂਪ ਲੱਗੂਗਾ, ਉਹਨਾਂ ਵਿੱਚ ਇਹਨਾਂ ਨੂੰ ਇਹ ਭਾਸ਼ਾ ਸਿਖਾਈ ਜਾਊਗੀ। ਤਾਂ ਹੁਣ ਦੇਖਿਆ ਵੀ ਇਹ ਕੀ ਸਿਖਾਇਆ ਜਾਵੇਗਾ ਇਹਦੇ ਵਿੱਚ। ਇਹਦੇ ਵਿੱਚ ਦੇਖੋ, ਆਪਾਂ ਪੰਜਾਬੀ ਬੱਚਿਆਂ ਨੂੰ ਤੇਲਗੂ ਅੱਖਰ, ਗਿਣਤੀ, ਸਲਾਮ ਦੁਆ, ਭੋਜਨ ਸੰਸਕਾਰ, ਲੋਕ ਗੀਤ ਆਦਿ, ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਸਿਖਾਈਆਂ ਜਾਣਗੀਆਂ। ਆਂਧਰਾ ਦੇ ਬੱਚੇ ਸਿੱਖਣਗੇ ਪੰਜਾਬੀ? ਹਾਂ, ਜੇ ਆਪਣੇ ਪੰਜਾਬੀ ਬੱਚੇ ਤੇਲਗੂ ਸਿੱਖ ਰਹੇ ਨੇ ਤਾਂ ਉਹਨਾਂ ਨੂੰ ਵੀ ਪੰਜਾਬੀ ਸਿਖਾਈ ਜਾਊਗੀ ਇਸੇ ਸਕੀਮ ਦੇ ਤਹਿਤ। ਤਾਂ ਇਸ ਤਰ੍ਹਾਂ ਉਹ ਵੀ ਪੰਜਾਬੀ ਨੂੰ ਜਾਣਨਗੇ। ਮਕਸਦ ਕੀ ਹੈ ਇਹਦੇ ਨਾਲ? ਇਹਦਾ ਮਕਸਦ ਕੀ ਹੈ? ਇਹਦੇ ਨਾਲ ਭਾਈਚਾਰਾ ਵਧੂਗਾ, ਰਾਸ਼ਟਰੀ ਏਕਤਾ, ਭਾਸ਼ਾਈ ਅਤੇ ਸੱਭਿਆਚਾਰਕ ਸਾਂਝ, ਦੋਨੇ ਸਟੇਟਾਂ ਇੱਕ ਦੂਜੇ ਨੂੰ ਜਾਣਨਗੀਆਂ, ਉਹਨਾਂ ਦੇ ਬੱਚੇ ਇੱਕ ਦੂਜੇ ਨੂੰ ਜਾਣਨਗੇ ਅਤੇ ਕਦੇ ਉੱਥੇ ਜਾਣਾ ਪਿਆ ਤਾਂ ਉਹ ਇੱਕ ਦੂਜੇ ਤੋਂ ਓਪਰਾ ਨਹੀਂ ਮਹਿਸੂਸ ਕਰਨਗੇ। ਵਿਰੋਧ ਵੀ ਕਰ ਰਹੇ ਨੇ ਕਈ, ਕਹਿੰਦੇ ਪੰਜਾਬੀ ਦੇ ਵਿੱਚ ਤਾਂ ਆਪਣੇ ਬੱਚੇ ਨਿਪੁੰਨ ਹੋਏ ਨਹੀਂ ਹਲੇ ਚੰਗੀ ਤਰ੍ਹਾਂ ਅਤੇ ਤੁਸੀਂ ਦੂਸਰੀਆਂ ਭਾਸ਼ਾਵਾਂ ਸਿਖਾਉਣ ਲੱਗ ਗਏ। ਤਾਂ ਇਹ ਵੀ ਤੁਸੀਂ ਦੱਸਣਾ ਵੀ ਇਹ ਜਾਇਜ਼ ਗੱਲ ਹੈ ਜਾਂ ਨਾਜਾਇਜ਼ ਗੱਲ ਹੈ। ਤਾਂ ਇਹਦੇ ਬਾਰੇ ਜੋ ਵੀ ਤੁਹਾਡੇ ਵਿਚਾਰ ਨੇ, ਉਹ ਕਮੈਂਟਾਂ 'ਚ ਜ਼ਰੂਰ ਦੱਸਿਓ। ਫਿਰ ਸਰਕਾਰ ਕਹਿੰਦੀ ਵੀ ਅਸੀਂ ਇਹ National Education Policy 2020 ਅਨੁਸਾਰ ਉਹਨਾਂ ਦੀ ਤਿੰਨ ਭਾਸ਼ਾਈ ਨੀਤੀ ਹੈ ਜਿਹੜੀ, ਉਹਦੇ ਨਾਲ ਕੰਮ ਕਰ ਰਹੇ ਹਾਂ। ਇਸ ਬਾਰੇ ਥੋੜ੍ਹੀ ਚਰਚਾ ਆਪਾਂ ਅਖੀਰ ਦੇ ਵਿੱਚ ਵੀ ਕਰਾਂਗੇ ਇਸ ਵੀਡੀਓ ਦੇ। National Education Policy 2020 ਦੇ ਥੋੜ੍ਹਾ ਜਿਹਾ ਚਰਚਾ ਇਸ ਵਾਰ ਆਪਾਂ ਕਰਾਂਗੇ, ਫਿਰ ਇਹਦੇ 'ਤੇ ਇੱਕ ਅਲੱਗ ਤੋਂ ਵੀ ਵੀਡੀਓ ਲੈ ਕੇ ਆਵਾਂਗੇ। ਕੁਝ ਸਿਆਸਤ ਵੀ ਇਹਦੇ ਉੱਤੇ ਹੋ ਰਹੀ ਹੈ। ਇਸ ਮੁੱਦੇ ਦੇ ਉੱਤੇ ਲੋਕ ਪੁੱਛ ਰਹੇ ਨੇ ਕਿ ਸੱਭਿਆਚਾਰਕ ਜ਼ਬਰਦਸਤੀ ਤਾਂ ਨਹੀਂ ਹੋ ਰਹੀ ਇਹ ਕਿਤੇ? ਕਿਤੇ ਧੱਕੇ ਨਾਲ ਤਾਂ ਨਹੀਂ ਕਿਸੇ ਦਾ ਸੱਭਿਆਚਾਰ ਸਾਡੇ ਉੱਤੇ ਥੋਪਿਆ ਜਾ ਰਿਹਾ?
ਤਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਆਲੇ ਦੁਆਲੇ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਇਹ ਮੁੱਦਾ ਜਿਹੜਾ ਇਹ ਹੁਣ ਚਰਚਾ 'ਚ ਹੈ ਪੰਜਾਬ ਦਾ, ਤਾਂ ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ ਵੀ ਪੰਜਾਬ ਦੇ ਬੱਚਿਆਂ ਨੂੰ ਤੇਲਗੂ ਸਿਖਾਈ ਜਾ ਰਹੀ ਹੈ ਸਮਰ ਕੈਂਪ ਦੌਰਾਨ? ਕੀ ਉਹਨਾਂ ਨੂੰ ਪੰਜਾਬੀ ਹੋਰ ਸਿਖਾਈ ਜਾ ਸਕਦੀ ਸੀ? ਕੀ ਉਹਨਾਂ ਦਾ ਪੰਜਾਬੀ 'ਚ ਹੋਰ ਸੁਧਾਰ ਕਰਾਇਆ ਜਾ ਸਕਦਾ ਸੀ, ਜਾਂ ਉਹਨਾਂ ਨੂੰ ਤੇਲਗੂ ਸਿਖਾਉਣੀ ਸਹੀ ਰਹੂਗੀ? ਤਾਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਤਿੰਨ ਭਾਸ਼ਾ ਨੀਤੀ ਜਿਹੜੀ ਹੈ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੀ, ਉਹਦੇ ਬਾਰੇ ਗੱਲ ਕਰੀਏ। ਭਾਰਤ ਦੀ ਸਿੱਖਿਆ ਨੀਤੀ ਦਾ ਇਹ ਭਾਗ ਹੈ। ਇਹਦਾ ਉਦੇਸ਼ ਹੈ ਕਿ ਤਿੰਨ ਵੱਖ-ਵੱਖ ਭਾਸ਼ਾਵਾਂ ਸਿਖਾਈਆਂ ਜਾਣ। ਹੁਣ ਗੱਲ ਕਰਦੇ ਹਾਂ, ਜਿਹੜੀ ਪਹਿਲਾਂ ਨੈਸ਼ਨਲ ਐਜੂਕੇਸ਼ਨ ਪਾਲਿਸੀ 1968 ਸੀ, ਉਹ ਜ਼ਰੂਰੀ ਕਰ ਦਿੰਦੀ ਸੀ ਕਿ ਸਭ ਨੇ ਹਿੰਦੀ, ਅੰਗਰੇਜ਼ੀ ਅਤੇ ਇਲਾਕਾ ਵਾਲੀ ਭਾਸ਼ਾ, ਇਲਾਕਾਈ ਭਾਸ਼ਾ ਉਹ ਸਿੱਖਣੀ ਹੈ। ਪਰ ਇਹ ਆਪਣੀ 2020 ਵਾਲੀ ਇਹ ਫੋਕਸ ਕਰਦੀ ਹੈ ਕਿ ਤੁਸੀਂ ਤਿੰਨ ਭਾਸ਼ਾਵਾਂ ਸਿੱਖਣੀਆਂ ਨੇ, ਦੋ ਉਹਨਾਂ 'ਚੋਂ ਇੰਡੀਅਨ ਹੋਣੀਆਂ ਚਾਹੀਦੀਆਂ ਨੇ। ਇਹਦੇ ਜੋ ਸਕਰੀਨਸ਼ੋਟਸ ਨੇ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਉਮੀਦ ਹੈ ਆਪ ਸਭ ਨੂੰ ਥੋੜ੍ਹਾ ਇਸ ਮੁੱਦੇ ਬਾਰੇ ਪਤਾ ਲੱਗਿਆ ਹੋਵੇਗਾ। ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਹੈ ਕੀ ਹੈ, ਇਹਦੀ ਡਿਟੇਲ 'ਚ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਨਾਲ ਹੀ ਪੰਜਾਬ ਸੰਬੰਧਿਤ ਕਰੰਟ ਅਫੇਅਰ ਦਾ ਕੋਈ ਨਾ ਕੋਈ ਮੁੱਦਾ ਲੈ ਕੇ ਆਵਾਂਗੇ। ਇਹਦੇ ਨਾਲ ਹੀ ਇੰਟਰਨੈਸ਼ਨਲ ਅਤੇ ਇੰਡੀਅਨ ਲੈਵਲ ਦੇ ਕਰੰਟ ਅਫੇਅਰ ਵੀ ਆਪਾਂ ਸਾਰੇ ਜਾਣਾਂਗੇ। ਤੁਸੀਂ ਸਾਰੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਆਪ ਜੀ ਦਾ ਧੰਨਵਾਦ ਹੈ। ਜੁੜੇ ਰਹੋ, ਹਮੇਸ਼ਾ ਖੁਸ਼ ਰਹੋ ਅਤੇ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੋ, ਸਿੱਖਦੇ ਰਹੋ, ਸਿਖਾਉਂਦੇ ਰਹੋ। ਧੰਨਵਾਦ।